ਇਹ ਹੁਣ ਪਾਣੀ ਦਾ ਕੋਈ ਨਿਕਾਸ ਨਹੀਂ ਹੈ। ਐਮਓ ਕੇ ਗਲੀਆਂ ਵਿੱਚ ਹੀ ਪਾਣੀ ਹੋਰ ਰੋੜ ਤੇ ਲੋ ਗੰਦੇ ਘਰਾਂ ਵਿੱਚ ਹੀ ਜਾ ਰਿਹਾ। ਮੇਰੇ ਪਾਸ ਇਹ ਵੀ ਕੋਈ ਨਿਸ਼ਾਨੀ ਦੀ ਅਪਲੀਕੇਸ਼ਨ ਨਹੀਂ ਆਈ। ਨਾ ਹੀ ਕੋਈ ਪੰਚਾਇਤ ਵੱਲ ਜਾ ਕੇ ਸਵਾਲੋਂ ਕੋਈ ਰਾਤ ਦਾ ਕੋਈ ਦਿੱਤਾ ਗਿਆ ਕੋਈ ਨਿਸ਼ਾਨ ਨਹੀਂ। ਬਰਦਾਸ਼ਪੁਰ ਦੇ ਮਲਿਆ ਦੀ ਖਬਰ ਹੈ ਜਿੱਥੇ ਇੱਕ ਸਰਕਾਰੀ ਛੱਪੜ ਨੂੰ ਕੁਝ ਲੋਕਾਂ ਦੇ ਵੱਲੋਂ ਨਾਜਾਇਜ਼ ਕਬਜ਼ਾ ਕਰਕੇ ਆਪਣੇ ਕਬਜ਼ੇ ਕੀਤਾ ਹੋਇਆ ਸੀ। ਜੀ ਹਾਂ ਤੱਪਿਆ ਹੋਇਆ ਸੀ ਸਰਕਾਰੀ ਛੱਪੜ ਨੂੰ ਉੱਥੇ ਹੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਚੱਲਦਿਆਂ ਉਸ ਛੱਪੜ ਨੂੰ ਨਜਾਇਜ਼ ਕਬਜ਼ੇ ਤੋਂ ਛਡਵਾਇਆ ਗਿਆ ਮੈਂ ਲਖਿੰਦਰ ਸਿੰਘ ਆ ਮੈਂ 642023 ਨੂੰ ਮੈਂ ਪਹਿਲੀ ਐਪਲੀਕੇਸ਼ਨ ਦਿੱਤੀ ਸੀ ਜਦੋਂ ਉਧਰ ਪਾਣੀ ਦਾ ਰੋਕਿਆ ਗਿਆ ਕੰਦ ਕੱਢੀ ਗਈ ਉਹ ਮੈਂ ਕਾਦੀ ਐਪਲੀਕੇਸ਼ਨ ਦਿੱਤੀ ਸੀ ਇਹ ਕੰਦ ਕੱਢ ਰਹੀ ਸੀ ਉਹਨੂੰ ਰੋਕਣ ਵਾਸਤੇ ਮੈਂ ਐਪਲੀਕੇਸ਼ਨ ਦਿੱਤੀ ਸੀ ਹੀ ਪਰ ਇਹ ਡਿਪਾਰਟਮੈਂਟ ਨੇ ਕੋਕਨਤੀ ਮਲੇ ਕੋਸ਼ਿਸ਼ ਨਹੀਂ ਕੀਤੀ ਗਈ ਫਿਰ ਕਾਫੀ ਐਪਲੀਕੇਸ਼ਨ ਦਿੱਤੀਆਂ ਗਈਆਂ ਮੈਨੂੰ ਆਪਣੇ ਡਿਪਟੀ ਆਪਣੇ ਡੀਸੀ ਸਾਹਮਣੇ ਮਿਲਿਆ ਮੈਂ ਜਾ ਕੇ ਉਹਨਾਂ ਨੂੰ ਦਿੱਤੀ ਫਿਰ ਡੀਟੀਓ ਸਾਹਮਣੇ ਮਿਲਿਆ ਫਿਰ ਵੀਡੀਓ ਸਾਹਮਣੇ ਮਿਲਿਆ ਉਸ ਤੋਂ ਬਾਅਦ ਇਹਨਾਂ ਨੇ ਲੈਟਰ ਕੱਢੇ ਤੋਂ ਕੇਸ ਦਾਇਰ ਕੀਤੇ ਇਹਨਾਂ ਨੇ ਕੇਸ ਦਾਇਰ ਨਹੀਂ ਕੀਤੇ ਕਹਿੰਦੇ ਕੋਈ ਸਰਕਾਰੀ ਬੰਦਾ ਆਊਗਾ ਉਹੀ ਕਰੇਗਾ ਫਿਰ ਮੈਨੂੰ ਸਾਰੇ ਲੈਟਰ ਲੈ ਆਏ ਜੋ ਕਾਰਵਾਈ ਇਥੇ ਨਹੀਂ ਹੋਈ ਮੈਨੂੰ ਹਾਈ ਕੋਰਟ ਜਾਣਾ ਪਿਆ ਗਿਆ ਮੇਰਾ ਅਮਿਤ ਪੁਰੀ ਵਕੀਲ ਸਾਹਿਬ ਹੈ ਜਿਹਨਾਂ ਨੇ ਇਸ ਚੀਜ਼ ਨੂੰ ਬੜਾ ਡੀਪਲੀ ਲਿਆ ਉਹਨਾਂ ਨੇ ਮੁੱਦਾ ਚੁੱਕਿਆ ਜੋ ਕਿ ਸਾਟ ਸਾਤ ਤੋਂ ਪਾਣੀ ਤਨਕਾਸ ਚਲ ਰਿਆ ਸੀ ਤੇ ਪਾਣੀ ਰੋਕ ਦਿੱਤਾ ਗਿਆ ਤੋਂ ਤੁਸੀਂ ਜਾ ਕੇ ਗਲੀ ਵੇਖੋ ਮੋਕੇ ਭਰੀ ਪਈ ਲੋਕਾਂ ਦਾ ਜਿਹੜੀ ਨਿਸ਼ਾਨਦੀ ਕਰਵਾਈ ਆ ਕਿਸ ਚੀਜ਼ ਦੀ ਨਿਸ਼ਾਨਦੀ ਕਰਵਾਈ ਗਈ ਹੈ ਇਹ 70 ਦਿਨ ਸਾਦੀ ਕਰਵਾਈ ਗਈ ਚਾਰ ਕਨਾਰ ਸੋਰਾ ਮਰਲੇ ਤੇ ਇਹਨੂੰ ਹੁਣ ਕਰਨ ਤੋਂ ਬਾਅਦ ਹਾਈ ਕੋਰਟ ਰਿਪੋਰਟ ਜਾਏਗੀ ਇੱਥੇ ਨਿਕਾਸ ਬੰਦ ਕਰ ਦਿੱਤਾ ਗਿਆ ਛੱਪੜ ਗਿਆ ਹਾਂਜੀ ਹਾਂਜੀ ਛੱਪੜ ਹੀ ਬਿਲਕੁਲ ਖਤਮ ਕਰਤਾ ਗਿਆ ਪਹਿਲੀ ਬਣਾਈ ਦਿੱਤੀ ਗਈ ਤੋਂ ਇਸ ਤੋਂ ਬਾਅਦ ਮੈਨੂੰ ਹਾਈ ਕੋਰਟ ਜਾਣਾ ਪਿਆ ਜਦੋਂ ਉੱਥੇ ਸੁਣਵਾਈ ਨਹੀਂ ਹੋਈ ਗਈ ਮੇਰੀ ਕਿ ਨਰਗ ਬੋਲੋ ਨਾ ਤੁਸੀਂ ਪਾਣੀ ਆ ਤੁਹਾਡੇ ਜਿਹੋ ਦਾ ਬੋਲੋ ਤੁਸੀਂ ਫਿਰ ਇਹ ਚਾਰਕਣਾ ਸੋਨਾ ਮੰਡਲੇ ਆ ਔਰ ਇਹਦਾ ਜੋ ਵੀ ਨਿਕਾਸ ਸੀ ਪਾਣੀ ਦਾ ਇੱਧਰ ਹੀ ਹੋ ਰਿਹਾ ਸੀ ਪਹਿਲੇ ਤੇ ਹੁਣ ਪਾਣੀ ਦਾ ਕੋਈ ਨਿਕਾਸ ਨਹੀਂ ਆ ਮੋਕੇ ਗਲੀਆਂ ਵਿੱਚ ਹੀ ਪਾਣੀ ਹੋ ਰਿਹਾ ਲੋਕਾਂ ਦੇ ਘਰਾਂ ਵਿੱਚ ਹੀ ਜਾ ਰਿਹਾ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਇਹ ਕਰਕੇ ਮੈਨੂੰ ਹਾਈ ਕੋਰਟ ਜਾਣਾ ਪਿਆ ਪਾਣੀ ਦੇ ਨਿਕਾਸ ਨੂੰ ਲੈ ਕੇ ਸਾਰੀ ਕਾਰਵਾਈ ਹਾਂ ਜੀ ਪਾਣੀ ਦੇ ਨਿਕਾਸ ਨੂੰ ਲੈ ਕੇ ਆਪਾਂ ਕਾਰਵਾਈ ਕੀਤੀ ਹੈ ਸਾਰੀ ਡਿਪਾਰਟਮੈਂਟ ਵੱਲੋਂ ਕੋਈ ਪਹਿਲਾਂ ਕੋਈ ਦਿੱਤਾ ਗਿਆ ਤੁਹਾਨੂੰ ਸਵਚਨ ਜਾਂ ਹਾਈ ਕੋਰਟ ਜਾਣ ਤੋਂ ਪਹਿਲਾਂ ਡਿਪਾਰਟਮੈਂਟ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਹੀ ਤੋਂ ਹਾਈ ਕੋਰਟ ਜਾਣਾ ਪਿਆ ਗਿਆ ਜੇ ਕਰ ਲੈਂਦੇ ਤਾਂ ਫਿਰ ਨਾ ਹੀ ਜਾਣਾ ਪੈਂਦਾ ਕੀ ਲੱਗਦਾ ਕੋਈ ਸੰਤੁਸ਼ਟ ਹੋ ਇਸ ਕਾਰਵਾਈ ਤੋਂ ਹਾਂ ਹੂੰ ਤੇ ਹਾਈ ਕੋਰਟ ਮਾਨ ਕੋ ਮਾਨਸ ਹਾਈ ਕੋਰਟ ਹਰਿਆਣਾ ਜੁਮ ਮਾਨ ਸਾਹਿਬ ਆਪਣੇ ਜੱਜ ਸਾਹਿਬ ਨੇ ਜੋ ਕਾਰਵਾਈ ਕੀਤੀ ਹੈ ਮੈਨਾਂ ਖੁਸ਼ ਆ ਔਰ ਅਨਵਾਰ ਟਾਈਮ ਚ ਹੋ ਸਕਦਾ ਹੈ ਕਿ ਇਹ ਪੂਰੀ ਕਾਰਵਾਈ ਕਰਕੇ ਹਟਾਂਗੇ ਮੈਂ ਕਿਸ਼ਵਪਾਲ ਕਨਗੋ ਹਲਕਾ ਪਨੇਾਰ ਅੱਜ ਤਸੀਲਦਾਰ ਸਾਹਿਬ ਦੇ ਹੁਕਮ ਮੁਤਾਬਕ ਪਿੰਡ ਮੱਲੀਆਂ ਪਹੁੰਚ ਕੇ ਨਿਸ਼ਾਨਦੀ ਦਾ ਕੰਮ ਸ਼ੁਰੂ ਕੀਤਾ ਜੀ ਸਤਿ ਸ੍ਰੀ ਅਕਾਲ ਦਰਖਾਸਤ ਦੇ ਮੁਤਾਬਕ 4 ਕਣਾ 16 ਮਰਲੇ ਛੱਪੜ ਦਾ ਰਕਬਾ ਤੇ 57 ਨੰਬਰ ਖਸਰਾ ਗੜਾ ਖਾਦੀ ਨਿਸ਼ਾਨਦੀ ਕੀਤੀ ਜਾਣੀ ਹੈ ਛੱਪੜ ਦੀ ਨਿਸ਼ਾਨਦੀ ਅਸੀਂ ਮੁਕੰਮਲ ਕਰ ਰਹੀ ਹੈ ਤੇ ਹੁਣ ਗੜਾ ਖਾਦੀ ਨਿਸ਼ਾਨਦੀ ਕਰਨ ਜਾ ਰਹੇ ਹਾਂ ਜਿਸ ਨੂੰ ਵੀ ਮੁਕੰਮਲ ਕਰ ਲਿਆ ਜਾਏਗਾ ਤੇ ਰਿਪੋਰਟ ਜਿਹੜੀ ਆ ਤਸੀਦਰ ਸਾਹਿਬ ਨੂੰ ਸੌਂਪ ਦਿੱਤੀ ਜਾਏਗੀ ਸ਼ਾਮ ਤੱਕ ਇਹ ਹਾਈ ਕੋਰਟ ਦੇ ਦੇਸ਼ਾਂ ਦੇ ਚਾਦੇ ਜੀ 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 ਇਹ ਮੱਲੀਆਂ ਪਿੰਡ ਦੇ ਸ਼੍ਰੀ ਲਖਵਿੰਦਰ ਸਿੰਘ ਵਾਸੀ ਮੱਲੀਆਂ ਵੱਲੋਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸਿਵਲ ਰੈਟ ਪਟੀਸ਼ਨ ਨੰਬਰ ਸੀਡਬਲਯੂਪੀ ਹਿਲ 95/2013 23 ਦਾਇਰ ਕੀਤੀ ਗਈ ਸੀ ਜਿਸ ਦੇ ਹੁਕਮਤ ਜਿਨ੍ਹਾਂ ਦੇ ਹੁਕਮ ਮੁਤਾਬਕ ਇਹ ਜਿਹੜੀ ਨਿਸ਼ਾਨਦੇਹੀ ਬੀਡੀ ਸਾਹਿਬ ਨੂੰ ਮਾਰਕ ਹੋਈ ਸੀ ਉਹ ਉਸ ਹੁਕਮਾਂ ਦੇ ਮੁਤਾਬਕ ਹੀ ਅਸੀਂ ਨਿਸ਼ਾਨਦੀ ਕਰਨ ਲਈ ਆਏ ਹੋਏ ਹਾਂ ਇਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਵਿਭਾਗ ਨੂੰ ਜਿਹੜਾ ਕਾਫੀ ਵਾਰੀ ਇਹਨਾਂ ਨੂੰ ਦੱਸ ਚੁੱਕੇ ਨੇ ਇਸ ਨਿਸ਼ਾਨਦੇ ਨ ਲੈ ਕੇ ਤੇ ਵਿਭਾਗ ਵੱਲੋਂ ਕੋਈ ਕਾਰਵਾਈ ਨਾ ਕਰਨ ਤੋਂ ਬਾਅਦ ਹਾਈ ਕੋਰਟ ਦਾ ਰੁਖ ਕਰਨਾ ਪਿਆ ਇਹਨਾਂ ਨੂੰ ਨਹੀਂ ਮੇਰੇ ਪਾਸ ਇਹਦੀ ਕੋਈ ਨਾ ਨਿਸ਼ਾਨਦੀ ਦੀ ਐਪਲੀਕੇਸ਼ਨ ਨਹੀਂ ਆਈ ਤੇ ਨਾ ਹੀ ਕੋਈ ਪੰਚਾਇਤ ਵੱਲੋਂ ਜਾ ਕੇ ਇਸ ਵੱਲੋਂ ਕੋਈ ਰਾਬਤਾ ਕੰਮ ਕੀਤਾ ਗਿਆ ਵੀ ਨਿਸ਼ਾਨਦੀ ਕਰੋ ਪਾਣੀ ਪੂਣੀ ਦਾ ਵੀ ਹੈਗਾ ਜੀ ਮਤਲਬ ਨਾਲ ਇਹਦੇ ਪਾਣੀ ਵੀ ਬੰਦ ਕਰਤਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ ਹੁਣ ਤੁਹਾਡੇ ਵੱਲੋਂ ਕਿੰਨੇ ਕੋਲ ਟੋਟਲ ਕਿਨਾਰਾ ਕਮਾ ਚੜਾਇਆ ਗਿਆ ਜੀ ਇਹ ਦੇਖੋ ਜੀ 4 ਕਨਾਲ 16 ਮਰਲੇ ਦੇ ਵਿੱਚੋਂ ਰਕਬਾ ਜਿਹੜਾ ਵਾ ਛੱਪੜ ਦਾ ਉਹਦੇ ਚ ਨਜਾਇਜ਼ ਕਬਜ਼ੇ ਜਿਹੜੇ ਆ ਉਹ ਮੈਂ ਨੋਟ ਕਰ ਲਏ ਨੇ ਸ਼ਾਮ ਤੱਕ ਇਹਦੀ ਰਿਪੋਰਟ ਜਿਹੜੀ ਆ ਫਾਈਨਲ ਤਿਆਰ ਕਰਕੇ ਪੇਸ਼ ਕਰ ਦਿੱਤੀ ਜਾਏਗੀ ਕਿ ਕਿਹਦੇ ਲੋਕ ਕਬਜ਼ਾ ਕੀਤਾ ਗਿਆ ਹੈਗੇ ਕਿੰਨੇ ਬੰਦੇ ਹਾਂਜੀ ਕਿੰਨੇ ਬੰਦਿਆਂ ਨੇ ਕਬਜ਼ਾ ਕੀਤਾ ਤਾਂ ਵੀ ਘਰ ਕੌਣ ਸੀ ਜੀ ਅੱਪ ਚਾਰ ਤਲਾ 16 ਮਰਲੇ ਦੇ ਵਿੱਚ ਨਜਾਇਜ਼ ਕਬਜ਼ੇਕਰ ਨੇ ਉਹ ਤਰਸੇਮ ਸਿੰਘ ਪੁੱਤਰ ਪੂਰਨ ਸਿੰਘ ਦਾ ਰਕਬਾ ਪਾਇਆ ਗਿਆ ਤੇ ਗਰਨਾਮ ਸਿੰਘ ਪੁੱਤਰ ਨਰਿੰਦਰ ਸਿੰਘ ਦਾ ਰਕਬਾ ਨਜਾਇਜ਼ ਕਬਜ਼ੇ ਦੇ ਪਾਇਆ ਗਿਆ ਵੀ ਛਡਾਉਣ ਵਾਸਤੇ ਕਿਸੇ ਦਾ ਦੀ ਕੋਈ ਅਰਚਣ ਜਾਂ ਕਿਸੇ ਨੇ ਕੋਈ ਰਕਾਵਟ ਪਾਈ ਜੀ ਇਹਦੇ ਵਿੱਚ ਦੇਖੋ ਜੀ ਉਹ ਤੇ ਰਿਪੋਰਟ ਜਿਹੜੀ ਆ ਮੈਂ ਜਦੋਂ ਤਹਿਸੀਲਦਾਰ ਸਾਹਿਬ ਦੇ ਪੇਸ਼ ਕਰਦਾਗਾ ਉਸ ਤੋਂ ਬਾਅਦ ਵੀਡੀਓ ਸਾਹਿਬ ਜਿਹੜੇ ਆ ਰਿਪੋਰਟ ਦੀ ਕਾਪੀ ਲੈ ਕੇ ਤੇ ਨਜਾਇਜ਼ ਕਬਜ਼ਾ ਨੂੰ ਛੁਡਾ ਦੇਣਗੇ ਕਿੰਨੇ ਚਿਰ ਤੋਂ ਕਰੀ ਨਜਾਇਜ਼ ਕਬਜ਼ਾ ਹੈ ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ ਕਿੰਨੇ ਸਾਲ ਹੋ ਗਏ ਕੋਈ ਪਤਾ ਕਿ ਕਿਹੜੇ ਕਿਹੜੇ ਘੋਂਸੇ ਆਏ ਨਹੀਂ ਜੀ ਨਜਾਇਜ਼ ਕਬਜ਼ਾ ਠੀਕ ਕੀ ਨਾਮ ਜਪਨ ਕੇਸ਼ਵਪਾਲ ਕਨਗੋ ਪੁਣਿਆ